ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਮੈਂ ਲੱਗੀ ਹੋਈ ਸੀਗੀ ਪੋਚੇ ਲਾਉਣ। ਅੰਦਰੋਂ ਸਾਰੇ ਪੋਚੇ ਲਾ ਲਿਆਂਦੇ ਸੀਗੇ, ਬਸ ਇੱਕ ਆਹ ਲੋਬੀ ਓ ਰਹਿੰਦੀ ਸੀ। ਮੈਂ ਕਿਹਾ ਚਲੋ ਇਹਦੀ ਵੀਡੀਓ ਸ਼ੇਅਰ ਕਰਦਾ ਤੁਹਾਡੇ ਨਾਲ। ਕਈ ਦਿਨ ਦੇ ਕਮੈਂਟ ਆਈ ਜਾਂਦੇ ਸੀਗੇ, ਰਾਧੇ ਰਾਧੇ I D ਆ ਨਾਂ ਦੀ ਕਿਸੇ ਦੀ, ਭੈਣ ਆ ਪਤਾ ਨਹੀਂ ਭਾਈ ਆ, ਉਹ ਕਈ ਦਿਨ ਦੇ ਕਹਿ ਰਿਹਾ ਸੀਗਾ ਝਾੜੂ ਪੋਚੇ ਦੀ ਵੀਡੀਓ ਪਾਓ, ਝਾੜੂ ਪੋਚੇ ਦੀ ਵੀਡੀਓ ਪਾਓ। ਤਾਂ ਮੈਂ ਕਿਹਾ ਚਲੋ ਅੱਜ ਕਾਹਨੂੰ ਕਿਸੇ ਨੂੰ ਨਾਰਾਜ਼ ਕਰਨਾ, ਅੱਜ ਆਪਾਂ ਪੋਚਿਆਂ ਦੀ ਵੀਡੀਓ ਪਾ ਦਿੰਦੇ ਹਾਂ। ਪਰ ਜੀ ਸਿਆਲਾਂ ਦੇ ਵਿੱਚ ਪੋਚੇ ਲਾਉਣੇ ਬਹੁਤ ਔਖੇ ਨੇ, ਹੱਥ ਠਰ ਜਾਂਦੇ ਨੇ ਠੰਡੇ ਪਾਣੀ ਦੇ ਨਾਲ, ਹੈ ਨਾ। ਵੈਸੇ ਤਾਂ ਨਿੱਘਾ ਜਿਹਾ ਹੁੰਦਾ, ਫਿਰ ਵੀ ਹੱਥਾਂ ਨੂੰ ਹੁੰਦਾ ਹੀ ਆ ਅਹਿਸਾਸ ਜਿਹਾ ਠੰਡਾ ਠੰਡਾ ਜਿਹਾ, ਹੈ ਨਾ। ਅਤੇ ਕਿਉਂਕਿ ਜੀ ਬੈਠ ਕੇ ਪੋਚੇ ਲਾਉਣੇ ਹੁੰਦੇ ਆ ਅਤੇ ਫਿਰ ਉਹਦੇ ਕਰਕੇ ਨਾ ਗਿੱਲੇ ਗਿੱਲੇ ਜਿਹੇ ਹੱਥ ਹੋ ਜਾਂਦੇ ਨੇ ਅਤੇ ਠੰਡੇ ਹੋ ਜਾਂਦੇ ਨੇ ਹੱਥ। ਪਰ ਜੀ ਪੋਚੇ ਲਾਏ ਬਿਨਾਂ ਨਹੀਂ ਸਰਦਾ ਹੈਗਾ, ਚਾਹੇ ਸਿਆਲ ਆ ਚਾਹੇ ਗਰਮੀਆਂ। ਚਲੋ ਗਰਮੀਆਂ 'ਚ ਤਾਂ ਆਪਾਂ ਲਾਉਂਦੇ ਹੀ ਲਾਉਂਦੇ ਹਾਂ, ਪਰ ਸਿਆਲਾਂ 'ਚ ਵੀ ਪੋਚੇ ਲਾਉਣੇ ਪੈਂਦੇ ਨੇ ਜੀ। ਅਤੇ ਜੇ ਆਪਾਂ ਸੋਚੀਏ ਵੀ ਇੱਕ ਅੱਧਾ ਦਿਨ ਛੱਡ ਦਾਂਗੇ, ਹੈ ਨਾ, ਫਿਰ ਹੈ ਨਾ ਫਰਸ਼ ਸੋਹਣਾ ਨਹੀਂ ਲੱਗਦਾ, ਭੱਦਾ ਭੱਦਾ ਜਿਹਾ ਲੱਗੀ ਜਾਂਦਾ ਸਾਰੀ ਦਿਹਾੜੀ, ਹੈ ਨਾ, ਅਹਿਸਾਸ ਜਿਹਾ ਰਹਿੰਦਾ, ਐਵੇਂ ਮਨ ਜਿਹੇ ਨੂੰ ਹੋਈ ਜਾਂਦਾ ਵੀ ਅੱਜ ਆਪਾਂ ਨੇ ਆਹ ਕੰਮ ਕਰਿਆ ਨਹੀਂ, ਹੈ ਨਾ। ਆਪਣੇ ਆਪ ਨੂੰ ਬੁਰਾ ਲੱਗੀ ਜਾਂਦਾ ਫਰਸ਼ ਦੇਖ ਦੇਖ ਕੇ। ਚਲੋ ਜੇ ਕੋਈ ਹੋਰ ਆਊ ਉਹਨੂੰ ਤਾਂ ਲੱਗਣਾ ਹੀ ਲੱਗਣਾ, ਆਪਣੇ ਮਨ ਨੂੰ ਵੀ ਨਹੀਂ ਵਧੀਆ ਲੱਗਦਾ ਹੈਗਾ ਵੀ ਅੱਜ ਆਪਾਂ ਨੇ ਪੋਚੇ ਨਹੀਂ ਲਾਏ ਹੈਗੇ। ਅਤੇ ਇਸ ਲਈ ਪੋਚੇ ਤਾਂ ਲਾਉਣੇ ਪੈਂਦੇ ਨੇ ਜੀ ਸਿਆਲਾਂ 'ਚ ਵੀ, ਅਤੇ ਲਾ ਦਿੰਦੇ ਹੁੰਦੇ ਹਾਂ ਸਿਆਲਾਂ 'ਚ ਵੀ ਪੋਚੇ। ਅਤੇ ਬਾਕੀ ਪੱਖੇ ਛੱਡ ਦਿੰਦੇ ਹਾਂ, ਪੱਖਿਆਂ ਨਾਲ ਸੁੱਕ ਜਾਂਦੇ ਨੇ, ਨਹੀਂ ਤਾਂ ਫਰਸ਼ ਸੋਹਣਾ ਨਹੀਂ ਲੱਗਦਾ ਹੈਗਾ ਜੇ ਨਾ ਪੋਚੇ ਲਾਈਏ। ਅਤੇ ਪੋਚੇ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਸਿੱਧੀ ਮੈਂ ਇਹ ਵੀਡੀਓ ਬਣਾਈ ਫਿਰ ਜਦੋਂ ਮੈਂ ਸਬਜ਼ੀ ਦੀ ਤਿਆਰੀ ਕਰਨ ਲੱਗੀ ਸੀਗੀ। ਅੱਜ ਫਿਰ ਸਬਜ਼ੀ ਦੇ ਵਿੱਚ ਬਣਾਵਾਂਗੇ ਆਪਾਂ ਕੱਲੀਆਂ ਸੋਇਆਬੀਨ ਦੀਆਂ ਬੜੀਆਂ, ਆਲੂ ਨਹੀਂ ਪਾਉਂਦੇ ਹੈਗੇ, ਸਿਰਫ ਬੜੀਆਂ ਹੀ ਬਣਾਵਾਂਗੇ। ਕਿਉਂਕਿ ਜੀ ਬੱਚਿਆਂ ਨੂੰ ਹੁੰਦਾ ਬਾਹਲਾ ਸ਼ੌਂਕ ਆਲੂ ਖਾਣ ਦਾ, ਬੱਚੇ ਹੁਣ ਹੈ ਨਹੀਂ ਗੇ, ਉਹ ਗਏ ਹੋਏ ਨੇ ਛੁੱਟੀਆਂ ਕੱਟਣ ਅਤੇ ਅਸੀਂ ਦੋਨੋਂ ਜਾਣੇ ਆ। ਅਤੇ ਬਾਕੀ ਉਹਦਾ ਪਾਪਾ ਤਾਂ ਕਹਿੰਦਾ ਮੈਂ ਤਾਂ ਸਾਗ ਹੀ ਖਾਣਾ, ਵੀ ਤੂੰ ਆ ਜੇ ਤੇਰਾ ਜੀਅ ਕਰਦਾ ਤੂੰ ਬਣਾ ਲਾ। ਤਾਂ ਫਿਰ ਮੈਂ ਕਿਹਾ ਵੀ ਮੈਂ ਤਾਂ ਵੀ ਅੱਜ ਬੜੀਆਂ ਖਾਣੀਆਂ ਨੇ, ਵੀ ਸਾਗ ਹੁਣ ਲਗਾਤਾਰ ਖਾ ਕੇ ਨਾ ਉਹ ਹੋ ਜਾਂਦਾ, ਜੀਅ ਜਿਹਾ ਨਹੀਂ ਕਰਦਾ ਹੈਗਾ। ਫਿਰ ਫਿਰ ਐਂ ਹੁੰਦਾ ਵੀ ਇੱਕ ਅੱਧਾ ਵਿੱਚ ਗੈਪ ਪਾ ਲਈਏ ਅਤੇ ਵੀ ਕੋਈ ਸਬਜ਼ੀ ਵਗੈਰਾ ਬਣਾ ਲਈਏ ਵਿੱਚ ਵੀ, ਫਿਰ ਉਹ ਤੋਂ ਬਾਅਦ ਸਾਗ ਨੂੰ ਤੜਕਾ ਫਿਰ ਦੁਬਾਰਾ ਲਾ ਲਾਂਗੇ। ਅਤੇ ਸਾਗ ਅੱਜ ਨਹੀਂ ਖਾਂਦੇ ਹੈਗੇ, ਸਾਗ ਮੈਂ ਰੱਖਤਾ।
ਅਤੇ ਹੁਣ ਤਾਂ ਬਾਰ-ਬਾਰ ਜੀ ਸਾਗ ਹੀ ਬਣੀ ਜਾਂਦਾ, ਕਿਉਂਕਿ ਜੀ ਇਹਨਾਂ ਨੂੰ ਇਹੀ ਹੁੰਦਾ ਵੀ ਹੁਣੇ ਖਾਣਾ ਸਿਆਲਾਂ 'ਚ ਅਤੇ ਬਸ ਵੀ ਸਾਗ ਹੀ ਬਣੀ ਜਾਵੇ। ਸਾਡੇ ਤਾਂ ਬਹੁਤ ਜ਼ਿਆਦਾ ਖਾ ਸਾਗ ਖਾ ਕੇ ਖੁਸ਼ ਨੇ, ਸਹਿਜ ਦੇ ਪਾਪਾ ਨੂੰ ਇਹ ਜ਼ਿਆਦਾ ਏ, ਅਤੇ ਬਾਕੀ ਤਾਂ ਅਸੀਂ ਥੋੜ੍ਹਾ ਜਿਹਾ ਉਹ ਕਰ ਲੈਂਦੇ ਹਾਂ, ਹੋਰ ਸਬਜ਼ੀ ਵੱਲ ਹੋ ਜਾਂਦੇ ਹਾਂ ਵੀ ਅਸੀਂ ਤਾਂ ਸਬਜ਼ੀ ਖਾਣੀ ਆ ਵਿੱਚ ਜਿਹਨੂੰ। ਅਤੇ ਬਸ ਜੀ ਇੱਥੇ ਹੁਣ ਮੈਂ ਲਸਣ ਅਤੇ ਪਿਆਜ਼ ਚੀਰ ਲੂੰਗੀ। ਅਦਰਕ ਆਪਣੇ ਮੁੱਕਿਆ ਹੋਇਆ ਸੀਗਾ, ਅਦਰਕ ਲੈਣੇ ਵਾਲਾ ਸੀਗਾ, ਹਾਲੇ ਕੋਈ ਭਾਈ ਵੀ ਨਹੀਂ ਆਇਆ ਸੀਗਾ। ਦੇਖਦੀ ਹਾਂ ਜੇ ਅੱਜ ਕੱਲ੍ਹ 'ਚ ਕੋਈ ਭਾਈ ਆ ਗਿਆ ਇੱਥੇ ਫਿਰ ਲੈ ਲੂੰਗੀ, ਨਹੀਂ ਤਾਂ ਅੱਗੇ ਸਹਿਜਪ੍ਰੀਤ ਅੱਡੇ ਵਗੈਰਾ 'ਤੇ ਜਾਂਦਾ ਰਹਿੰਦਾ ਸੀਗਾ, ਚਲੋ ਉਹ ਤੋਂ ਮੰਗਵਾ ਲੈਂਦੀ ਸੀਗੀ। ਫਿਰ ਹੁਣ ਮੈਂ ਭਾਈ ਨੂੰ ਉਡੀਕਦੀ ਹਾਂ, ਮੈਂ ਕਿਹਾ ਚੱਲ ਕੋਈ ਇੱਥੇ ਆ ਜਾਵੇ ਵੀ ਉਹ ਤੋਂ ਲੈ ਲੂੰਗੀ। ਫਿਰ ਇਕੱਠਾ ਅਦਰਕ ਲੈ ਕੇ ਰੱਖ ਲੈਂਦੇ ਹੁੰਦੇ ਹਾਂ, ਕਾਫੀ ਟਾਈਮ ਲੰਘ ਜਾਂਦਾ। ਅਤੇ ਬਸ ਅੱਜ ਤਾਂ ਲਸਣ ਅਤੇ ਪਿਆਜ਼ ਨਾਲੇ ਸਾਰਾਂਗੇ, ਹਰੀਆਂ ਮਿਰਚਾਂ ਹੈਗੀਆਂ ਉਹ ਪਾ ਲਾਂਗੇ ਵਿੱਚ। ਅਤੇ ਟਮਾਟਰ ਆਪਾਂ ਜ਼ਿਆਦਾ ਵਰਤਦੇ ਹੈ ਨਹੀਂ ਗੇ, ਟਮਾਟਰ ਨਹੀਂ ਇੰਨਾ ਮੈਨੂੰ ਹੁੰਦਾ ਹੈਗਾ ਵੀ ਦਾਲ ਸਬਜ਼ੀ ਦੇ ਵਿੱਚ ਪਾਈਏ, ਸਿੰਪਲ ਜਿਹੀ ਦਾਲ ਸਬਜ਼ੀ ਬਣਾਉਂਦੇ ਹੁੰਦੇ ਹਾਂ ਘਰੇ। ਅਤੇ ਬਸ ਜੀ ਹੁਣ ਆਪਾਂ ਇੱਥੇ ਇਹਦੇ ਨਾਲ ਮਸ਼ੀਨ ਨਾਲ ਗ੍ਰੈਂਡ ਕਰ ਲਾਂਗੇ ਸਾਰਾ ਸਮਾਨ, ਅਤੇ ਉਸ ਤੋਂ ਬਾਅਦ ਫਿਰ ਲਾਉਂਗੀ ਤੜਕਾ। ਅਤੇ ਗੈਸ ਤੜਕਾ ਅੱਜ ਮੈਂ ਗੈਸ 'ਤੇ ਲਾਉਣਾ ਸੀਗਾ, ਚੁੱਲ੍ਹਾ ਨਹੀਂ ਬਾਲਣਾ ਹੈਗਾ, ਕਿਉਂਕਿ ਜੀ ਫਿਰ ਰੋਟੀ ਵੀ ਆਪਾਂ ਨੇ ਅੱਜ ਕਣਕ ਦੀ ਓ ਲਾਉਣੀ ਆ, ਫਿਰ ਗੈਸ 'ਤੇ ਲਾ ਲਾਂਗੇ। ਅਤੇ ਜਿੱਦਣ ਮੱਕੀ ਦੀ ਲਾਉਣੀ ਹੁੰਦੀ ਆ ਉੱਦਣ ਤਾਂ ਹੁੰਦਾ ਵੀ ਚਲੋ ਹੈ ਨਾ ਚੁੱਲ੍ਹਾ ਬਾਲ ਲਈਏ, ਵੀ ਕੋਲੇ ਵਗੈਰਾ ਹੋ ਜਾਂਦੇ ਨੇ, ਫਿਰ ਚੁੱਲ੍ਹੇ 'ਤੇ ਰੋਟੀ ਵਧੀਆ ਬਣ ਜਾਂਦੀ ਆ ਮੱਕੀ ਦੀ। ਅਤੇ ਅੱਜ ਆਪਾਂ ਕਣਕ ਦੀ ਓ ਲਾਵਾਂਗੇ ਬੜੀਆਂ ਦੇ ਨਾਲ। ਸਵੇਰੇ ਦੇਖ ਲਾਂਗੇ, ਜੇ ਜੀਅ ਹੋਇਆ ਮੱਕੀ ਦੀਆਂ ਖਾਣ ਨੂੰ ਤਾਂ ਮੱਕੀ ਦੀਆਂ ਲਾ ਲਾਂਗੇ, ਜੇ ਮੌਸਮ ਸਾਫ਼ ਹੋਇਆ। ਜੇ ਮੌਸਮ ਖਰਾਬ ਹੋਇਆ ਫਿਰ ਤਾਂ ਰੋਟੀ ਚੁੱਲ੍ਹੇ 'ਤੇ ਗੈਸ 'ਤੇ ਬਣੂਗੀ, ਫਿਰ ਨਹੀਂ ਚੁੱਲ੍ਹਾ ਬਾਲਦੇ ਹੈਗੇ। ਅਤੇ ਚਲੋ ਜੀ ਹੁਣ ਆਪਾਂ ਇੱਥੇ ਕਰ ਲਈਏ ਮਸਾਲਾ ਤਿਆਰ, ਅਤੇ ਫਿਰ ਦਾਲ ਸਬਜ਼ੀ ਬਣਾ ਕੇ ਰੱਖ ਦਈਏ, ਉਸ ਤੋਂ ਬਾਅਦ ਫਿਰ ਧਾਰਾਂ ਦਾ ਟਾਈਮ ਹੋ ਜਾਂਦਾ। ਅਤੇ ਬਸ ਜੀ ਦਿਨ ਤਾਂ ਖੜ੍ਹਦਾ ਹੀ ਹੈ ਨਹੀਂ, ਮਗਰ ਦੀ ਮਗਰ ਕੰਮ ਚੱਲੀ ਜਾਂਦੇ ਨੇ, ਇੱਦਾਂ ਹੀ ਬਸ ਸਾਰੀ ਦਿਹਾੜੀ ਲੰਘ ਜਾਂਦੀ ਆ ਕੰਮ ਕਰਦਿਆਂ ਦੀ।
ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ ਨੂੰ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾ ਕੇ ਰੱਖਿਓ ਤਾਂ ਜੋ ਆਪਾਂ ਅੱਗੇ ਦੀ ਅੱਗੇ ਵਧਦੇ ਜਾਈਏ ਅਤੇ ਆਪਣੀ ਫੈਮਿਲੀ ਹੋਰ ਵੱਡੀ ਹੁੰਦੀ ਜਾਈਏ। ਅਤੇ ਤੁਹਾਡੀ ਸਪੋਰਟ ਨਾਲ ਹੀ ਆ ਜੀ ਆਪਾਂ ਵੀ, ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਾਂ ਅੱਗੇ ਵਧਾਂਗੇ। ਪਲੀਜ਼ ਆਪਣਾ ਸਾਥ ਅਤੇ ਸਪੋਰਟ ਇਸੇ ਤਰ੍ਹਾਂ ਹੀ ਬਣਾਈ ਰੱਖਿਓ। ਲਓ ਜੀ ਆਪਾਂ ਨੇ ਇੱਥੇ ਮਸਾਲਾ ਸਾਰਾ ਕਰ ਲਿਆ ਤਿਆਰ, ਅਤੇ ਮੈਂ ਥੱਲੇ ਦੇਖ ਰਹੀ ਸੀ ਸ਼ਾਇਦ ਕੋਈ ਹਾਕ ਮਾਰ ਰਿਹਾ ਸੀਗਾ, ਸੁਣ ਰਹੀ ਸੀਗੀ ਮੈਂ ਉਹਦੀ ਵੀ ਕੀ ਕਹਿ ਰਿਹਾ। ਚਲੋ ਜੀ ਆਪਾਂ ਹੁਣ ਲਾ ਦਈਏ ਤੜਕਾ। ਤੜਕਾ ਇੱਥੇ ਜੀ ਮੈਂ ਤੜਕਾ ਭੁੰਨਤਾ ਅਤੇ ਭੁੰਨ ਕੇ ਬਸ ਇਹਦੇ ਵਿੱਚ ਹੁਣ ਲੂਣ ਮਿਰਚ ਮਸਾਲੇ ਪਾ ਰਹੀ ਸੀਗੀ, ਉਹੀ ਸਿੰਪਲ ਜਿਹੇ ਧਨੀਆ ਪਾਊਡਰ, ਲੂਣ ਅਤੇ ਹਲਦੀ। ਬਾਕੀ ਹਰੀ ਮਿਰਚ ਤਾਂ ਆਪਾਂ ਨੇ ਪਿਆਜ਼ਾਂ ਦੇ ਨਾਲ ਹੀ ਗ੍ਰੈਂਡ ਕਰ ਲਈ ਸੀਗੀ। ਅਤੇ ਇੱਕ ਪਾਸੇ ਧਰੀ ਹੋਈ ਸੀਗੀ ਮੇਰੀ ਚਾਹ, ਚਾਹ ਦਾ ਵੀ ਟਾਈਮ ਹੋਇਆ ਹੋਇਆ ਸੀਗਾ। ਅਤੇ ਬੜੀਆਂ ਮੈਂ ਸੋਇਆਬੀਨ ਦੀਆਂ ਪਹਿਲਾਂ ਭਿਉਂ ਕੇ ਰੱਖ ਲਈਆਂ ਸੀਗੀਆਂ। ਹੁਣ ਬਸ ਇਹਨਾਂ ਨੂੰ ਪਾ ਦਾਂਗੇ ਇੱਦਾਂ ਹੀ ਮਸਾਲੇ ਦੇ ਵਿੱਚ, ਤਾਂ ਜੋ ਪਹਿਲਾਂ ਥੋੜ੍ਹਾ ਜਿਹਾ ਮਸਾਲੇ ਦੇ ਵਿੱਚ ਰਝਾਉਂਗੀ ਬੜੀਆਂ ਨੂੰ, ਤਾਂ ਜੋ ਨਾ ਉਹ ਹੋ ਜਾਵੇ, ਮਸਾਲਾ ਲੱਗ ਜਾਵੇ ਬੜੀਆਂ ਨੂੰ। ਥੋੜ੍ਹਾ ਚਿਰ ਭੁੰਨ ਲੈਂਦੇ ਹੁੰਦੇ ਹਾਂ। ਅਤੇ ਲਓ ਜੀ, ਆਪਣਾ ਤੜਕਾ ਵੀ ਭੁੱਜ ਗਿਆ, ਮਸਾਲਾ ਪੈ ਗਿਆ। ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਸੇਕ ਲਵਾਉਣ ਤੋਂ ਬਾਅਦ ਹੁਣ ਪਾ ਦਾਂਗੇ ਜੀ ਬੜੀਆਂ ਵਿੱਚ। ਬੜੀਆਂ ਪਾ ਕੇ ਥੋੜ੍ਹਾ ਚਿਰ ਸੇਕ ਲਵਾਵਾਂਗੇ। ਇੱਧਰ ਮੈਂ ਚਾਹ ਵੀ ਦੇਖ ਰਹੀ ਸੀ ਵੀ ਚਲੋ ਚਾਹ ਵੀ ਨਾਲ ਦੀ ਨਾਲ ਬਣ ਜਾਵੇ, ਆਪਣਾ ਕੰਮ ਨਿਬੜ ਜੂਗਾ। ਅਤੇ ਫਿਰ ਮੈਂ ਜਾਣਾ ਸੀਗਾ ਥੱਲੇ ਪਸ਼ੂਆਂ ਦੇ ਕੋਲ, ਟੋਕਾ ਵਗੈਰਾ ਕਰਨਾ ਸੀਗਾ। ਪਹਿਲਾਂ ਲਾਈਟ ਭੱਜੀ ਹੋਈ ਸੀਗੀ, ਲਾਈਟ ਆ ਗਈ ਸੀਗੀ। ਮੈਂ ਕਿਹਾ ਵੀ ਚਲੋ ਟੋਕਾ ਕਰ ਲਈਏ। ਲਾਈਟ ਹੁਣ ਦਿਨ 'ਚ ਨਾ ਕੱਟ ਲਾ ਦਿੰਦੇ ਨੇ, ਕਾਫੀ ਲੰਬਾ ਕੱਟ ਲੱਗਦਾ, ਸਵੇਰ ਤੋਂ ਹੀ ਲਾ ਦਿੰਦੇ ਨੇ, ਛੇ ਛੇਤੀ ਫਿਰ ਆਉਂਦੀ ਨਹੀਂ ਗੀ। ਤਾਂ ਐਂ ਹੁੰਦਾ ਵੀ ਚਲੋ ਪਹਿਲਾਂ ਕੰਮ ਨਿਬੇੜ ਕੇ ਰੱਖ ਲਈਏ। ਜੇ ਪੱਠੇ ਲੇਟ ਹੋ ਜਾਂਦੇ ਨੇ ਫਿਰ ਪਾਣੀ ਲੇਟ ਹੋ ਜਾਂਦਾ, ਫਿਰ ਪਸ਼ੂ ਪਾਣੀ ਨਹੀਂ ਛੇ ਛੇਤੀ ਪੀਂਦੇ ਹੈਗੇ। ਫਿਰ ਪਾਣੀ ਪਿਲਾ ਕੇ ਨਾ ਫਿਰ ਪੱਲੜ ਵਗੈਰਾ ਲਾ ਕੇ ਚਲੋ ਆਪਣਾ ਕੰਮ ਨਿਬੜ ਜਾਂਦਾ ਸ ਪਸ਼ੂਆਂ ਦਾ। ਅਤੇ ਲਓ ਜੀ, ਆਪਣੀ ਇੱਥੇ ਚਾਹ ਵੀ ਰਿੱਝਣ ਲੱਗ ਗਈ। ਇੱਧਰ ਮੈਂ ਦੁੱਧ ਕੱਢ ਕੇ ਰੱਖਿਆ ਹੋਇਆ ਚਾਹ 'ਚ ਪਾਉਣ ਨੂੰ। ਥੋੜ੍ਹੀ ਜਿਹੀ ਰਿਝਾਉਂਦੀ ਹੁੰਦੀ ਆ ਚਾਹ, ਰਿੱਝ ਕੇ ਨਾ ਫਿਰ ਸਵਾਦ ਬਣ ਜਾਂਦੀ ਹੈ। ਜਿੰਨੀ ਚਾਹ ਰਿੱਝਦੀ ਹੈ ਨਾ, ਵਧੀਆ ਬਣ ਜਾਂਦੀ ਆ। ਲਓ ਜੀ, ਆਹ ਹੈਗਾ। ਉਸ ਤੋਂ ਬਾਅਦ ਫਿਰ ਸ਼ਾਮ ਦਾ ਟਾਈਮ ਅਤੇ ਪਸ਼ੂ ਵਗੈਰਾ ਦਾ ਕਰਕੇ ਆ ਕੇ ਫਿਰ ਮੈਂ ਧਨੀਆ ਪਾਇਆ ਸੀਗਾ ਲਿਆ ਕੇ। ਦਾਲ ਸਬ ਸਬਜ਼ੀ ਬਣ ਗਈ ਸੀਗੀ, ਉਹ ਮੈਂ ਬੰਦ ਕਰ ਗਈ ਸੀਗੀ। ਮੈਂ ਕਿਹਾ ਵੀ ਜਦੋਂ ਧਨੀਆ ਲਿਆ ਕੇ ਪਾਉਂਗੀ ਨਾ, ਉਦੋਂ ਦੁਬਾਰਾ ਫਿਰ ਗੈਸ ਚਲਾ ਦੂੰਗੀ। ਪਹਿਲਾਂ ਮੈਂ ਤੋੜ ਕੇ ਲਿਆਂਦਾ, ਫਿਰ ਸਮਾਰਿਆ ਬਾਹਰ ਬਹਿ ਕੇ, ਪੱਤੇ ਪੁੱਤੇ ਜਿਹੇ ਕੱਢਤੇ ਸੀਗੇ ਜਿਹੜੇ ਵਿੱਚ ਘਾਹ ਫੂਸ ਜਿਹੇ ਕਾਫੀ ਹੋ ਜਾਂਦੇ ਨੇ। ਅਤੇ ਬਸ ਹੁਣ ਚੀਰ ਕੇ ਪਾ ਦਾਂਗੇ ਧਨੀਆ। ਧਨੀਆ ਅਸੀਂ ਕਾਫੀ ਸਾਰਾ ਪਾ ਲੈਂਦੇ ਹਾਂ ਕਿਉਂਕਿ ਜੀ ਵਾਧੂ ਆ ਧਨੀਆ, ਵਧੀਆ ਲੱਗਦਾ ਖਾਸਾ ਪਾਇਆ ਹੋਇਆ ਦਾਲ ਸਬਜ਼ੀ ਦੇ ਵਿੱਚ। ਘੜੇ ਧਨੀਆ ਪਾਉਣ 'ਚ ਨਹੀਂ ਕੰਜੂਸੀ ਕਰਦੇ ਹੈਗੇ ਅਸੀਂ, ਧਨੀਆ ਬਹੁਤ ਪਾਉਂਦੇ ਹਾਂ। ਅਤੇ
ਇੱਥੇ ਬਰੀਕ ਬਰੀਕ ਕੱਟ ਕੇ ਧਨੀਆ ਪਾ ਦਾਂਗੇ। ਇੱਥੇ ਤਾਂ ਪਾਪਾ ਵੀ ਆ ਗਿਆ ਸੀਗਾ, ਮੈਨੂੰ ਕਹਿਣ, ਕਹਿੰਦਾ ਵੀ ਧਨੀਆ ਜ਼ਿਆਦਾ ਵੀ ਤੇਰੇ ਕੋਲ ਵੀ ਘੱਟ ਪਾ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਵੀ ਸਾਰਾ ਹੀ ਪਾ ਦੇਣਾ ਮੈਂ, ਵਧੀਆ ਲੱਗਦਾ ਸਾਰਾ, ਇਹਨੂੰ ਤਾਂ ਘੁਲ ਜਾਣਾ। ਮੈਂ ਕਿਹਾ ਵੀ, ਕਹਿੰਦਾ ਫਿਰ ਐਂ ਕਰੀ ਵੀ ਸੇਕ ਲਵਾ ਲਈ। ਮੈਂ ਹਾਂ ਵੀ ਉਬਾਲੀ ਦਵਾਉਂਗੀ। ਧਨੀਆ ਪਾਉਣ ਤੋਂ ਬਾਅਦ ਵੀ ਇਹਦੇ ਵਿੱਚ ਨਾ ਥੋੜ੍ਹੇ ਡੱਕੇ ਨੇ, ਮੋਟਾ ਹੈ ਥੋੜ੍ਹਾ ਧਨੀਆ। ਵੈਸੇ ਤਾਂ ਮੈਂ ਬਰੀਕ ਬਰੀਕ ਚੀਰ ਕੇ ਪਾਤਾ ਸੀਗਾ, ਫਿਰ ਵੀ ਡੱਕੇ ਜਿਹੇ ਨੇ, ਤਾਂ ਕਰਕੇ ਫਿਰ ਧਨੀਆ ਪਾਉਣ ਤੋਂ ਬਾਅਦ ਮੈਂ ਸੇਕ ਲਵਾਤਾ ਸੀਗਾ। ਫਿਰ ਰਿੱਝ ਜਾਂਦਾ, ਉਬਾਲੀ ਆ ਜਾਵੇ ਜੇ ਇੱਕ ਵਿੱਚ ਰਿੱਝ ਜਾਂਦਾ ਫਿਰ ਧਨੀਆ। ਅਤੇ ਇੱਥੇ ਦੇਖੋ ਉਹਦਾ ਪਾਪਾ ਆ ਗਿਆ ਸੀਗਾ, ਮੈਨੂੰ ਕਹਿ ਰਿਹਾ ਸੀਗਾ, ਕਹਿੰਦਾ ਧਨੀਆ ਜ਼ਿਆਦਾ ਤੇਰੇ ਕੋਲ। ਮੈਂ ਨਹੀਂ ਵੀ ਸੇਕ ਲਵਾਉਂਗੀ ਇਹਨੂੰ ਪਾ ਕੇ। ਮੈਨੂੰ ਧਨੀਆ ਪਾਉਣਾ ਬਹੁਤ ਵਧੀਆ ਲੱਗਦਾ ਦਾਲ ਸਬਜ਼ੀ ਵਿੱਚ। ਹੁਣ ਤਾਂ ਚਲੋ ਘਰ ਦਾ ਹੈ ਨਾ, ਜਿੰਨਾ ਹੈ ਹੈਗਾ ਵਰਤ ਲੈਂਦੇ ਹਾਂ, ਕਾਫੀ ਲੱਗਿਆ ਹੋਇਆ ਹੁਣ ਤਾਂ ਆਪਣੇ ਵਾਧੂ ਦਾ ਧਨੀਆ। ਅਤੇ ਧਨੀਆ ਮੈਂ ਹਰ ਇੱਕ ਦਾਲ ਸਬਜ਼ੀ ਵਿੱਚ ਜ਼ਿਆਦਾ ਹੀ ਪਾਉਂਦੀ ਹਾਂ। ਹਾਲੇ ਮੇਥੇ ਮੈਂ ਘੱਟ ਵਰਤਦੀ ਹਾਂ, ਮੇਥੇ ਖਰਾਬ ਕਰਦੇ ਨੇ ਸਾਨੂੰ। ਮੇਥੇ ਬਹੁਤ ਘੱਟ ਪਾਉਂਦੇ ਹਾਂ ਸਬਜ਼ੀ ਦਾਲ ਸਬਜ਼ੀਆਂ ਦੇ ਵਿੱਚ, ਜਿਵੇਂ ਸਾਗ ਵਗੈਰਾ 'ਚ ਪਾਉਂਦੇ ਹਾਂ, ਘੱਟ ਹੀ ਪਾਉਂਦੇ ਹੁੰਦੇ ਹਾਂ ਮੇਥੇ। ਉਹ ਨਾ ਸਾਨੂੰ ਖਪਦੇ ਨਹੀਂ ਗੇ, ਨਾ ਬੱਚੇ ਖਾ ਕੇ ਇੰਨੇ ਉਹ ਨੇ ਤੇਜ਼ ਮੇਥੇ, ਨਾ ਅਸੀਂ ਫਿਰ ਅਸੀਂ ਧਨੀਆ ਅਤੇ ਮੇਥੀ ਜ਼ਿਆਦਾ ਪਾ ਲੈਂਦੇ ਹੁੰਦੇ ਹਾਂ। ਲਓ ਜੀ, ਆਪਣਾ ਇੱਥੇ ਧਨੀਆ ਵੀ ਚੀਰਿਆ ਗਿਆ। ਹੁਣ ਧੋ ਕੇ ਸਮਾਰ ਕੇ ਬਸ ਇੱਕ ਵਾਰ ਫਿਰ ਧੋ ਲਿਆ, ਬਸ ਹੁਣ ਦਾਲ ਦੇ ਵਿੱਚ ਪਾ ਦਾਂਗੇ। ਦਾਲ ਦੇ ਵਿੱਚ ਪਾਉਣ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਉਬਾਲੀ ਦਵਾਵਾਂਗੇ ਦਾਲ ਨੂੰ, ਤਾਂ ਜੋ ਧਨੀਆ ਸਮਾਰ ਕੇ ਰਿੱਝ ਜਾਵੇ। ਧਨੀਆ ਦਾਲ ਦੇ ਵਿੱਚ ਦਾਲ ਸਬਜ਼ੀ ਦੇ ਵਿੱਚ ਪਾਉਣ ਤੋਂ ਬਾਅਦ ਹੁਣ ਮੈਂ ਚੀਰੂੰਗੀ ਇੱਥੇ ਸਲਾਦ। ਮੂਲੀਆਂ ਪੱਟ ਕੇ ਲਿਆ ਕੇ ਰੱਖੀਆਂ ਹੋਈਆਂ ਸੀਗੀਆਂ। ਮੂਲੀਆਂ ਵੈਸੇ ਤਾਂ ਹੋ ਗਈਆਂ, ਇਹ ਬੀਜ ਨਹੀਂ ਵਧੀਆ ਨਿਕਲਿਆ ਹੈਗਾ ਸਾਡਾ ਜਿਹੜਾ ਲਿਆ ਕੇ ਬੀਜਿਆ ਐਤਕੀ। ਮੂਲੀਆਂ ਜ਼ਿਆਦਾ ਲੰਬੀਆਂ ਨਹੀਂ ਹੋ ਰਹੀਆਂ ਹੈਗੀਆਂ, ਛੋਟੇ ਛੋਟੇ ਨੇ। ਅਤੇ ਪਹਿਲਾਂ ਜਿਹੜਾ ਅਸੀਂ ਲਿਆ ਕੇ ਬੀਜ ਬੀਜਿਆ ਹੋਇਆ ਸੀ, ਉਹ ਕਾਫੀ ਲੰਬੀ ਮੂਲੀ ਹੋ ਜਾਂਦੀ ਸੀਗੀ, ਅਤੇ ਇਹ ਤਾਂ ਹੋਰੇ ਲੋੜ ਦੀਆਂ ਨੇ ਗੱਟੂ ਜਿਹੀਆਂ। ਅਤੇ ਅੱਜ ਬਸ ਪਹਿਲੀ ਵਾਰ ਪੱਟੀਆਂ ਸੀਗੀਆਂ, ਹਾਲੇ ਨਵਾਂ ਬੀਜ ਜਿਹੜਾ ਬੀਜਿਆ ਸੀ ਸਹਿਜਪ੍ਰੀਤ ਨੇ। ਜਿਹੜੇ ਉਦੋਂ ਪਹਿਲਾਂ ਸੀ ਉਹ ਤਾਂ ਚਲੋ ਆਪਾਂ ਨੇ ਵਰਤ ਲਈਆਂ ਤੀ, ਸਾਰੀਆਂ ਮੁੱਕ ਗਈਆਂ ਸੀਗੀਆਂ। ਇਹ ਹੁਣ ਨਵੀਆਂ ਨੇ, ਛੋਟੇ ਛੋਟੀਆਂ ਨੇ, ਬਸ ਇਹ ਚੀਰ ਲਾਂਗੇ ਹੁਣ ਨਾਲ ਸਲਾਦ, ਫਿਰ ਰੋਟੀ ਨਾਲ ਖਾਧਾ ਜਾਂਦਾ ਇਹ ਨੂਣ ਭੁੱਕ ਕੇ। ਹੁਣ ਤਾਂ ਵਧੀਆ ਨੇ ਵੈਸੇ ਮੂਲੀਆਂ। ਪਹਿਲਾਂ ਜੀਆਂ ਜਿਹੜੀਆਂ ਪਹਿਲਾਂ ਸੀਗੀਆਂ ਥੋੜ੍ਹੀ ਮਿਰਚ ਜਿਹੀ ਵਾਂਗੂ ਸੀਗੀਆਂ, ਜਦੋਂ ਖਾਂਦੇ ਸੀ ਨਾ ਜੀਭ 'ਤੇ ਲੜਦੀਆਂ ਸੀਗੀਆਂ, ਪਤਾ ਨਹੀਂ ਬੇਮੌਸਮੀਆਂ ਜਿਹੀਆਂ ਸੀਗੀਆਂ। ਹੁਣ ਤਾਂ ਚਲੋ ਮੌਸਮ ਆ ਹੈ ਨਾ, ਮੌਸਮੀ ਨੇ, ਹੁਣ ਵਾਲੀ ਮੂਲੀ ਵੈਸੇ ਖਾਣ ਨੂੰ ਸਵਾਦ ਆ ਹੁਣ।
ਹੁਣ ਤਾਂ ਬਸ ਮਗਰ ਦੀ ਮਗਰ ਕਾਫੀ ਹੋ ਜਾਣੀਆਂ ਨੇ ਮੂਲੀਆਂ, ਫਿਰ ਚਲੋ ਪਰੌਂਠੇ ਵਗੈਰਾ ਲਾ ਲਿਆ ਕਰਾਂਗੇ। ਬੱਚਿਆਂ ਨੂੰ ਸਕੂਲ ਨੂੰ ਬੰਨ ਹੋ ਜਾ ਕਰਨਗੇ। ਮੱਕੀ ਦੀ ਰੋਟੀ ਦੇ ਵਿੱਚ ਵੀ ਪਾ ਲੈਂਦੇ ਹੁੰਦੇ ਹਾਂ, ਨਿਰੀ ਮੱਕੀ ਦੀ ਰੋਟੀ ਪਕਾ ਲੈਂਦੇ ਹੁੰਦੇ ਹਾਂ ਮੂਲੀਆਂ ਪਾ ਕੇ, ਉਹ ਵੀ ਵਧੀਆ ਲੱਗਦੀ ਹੈ। ਬਾਕੀ ਜੀ ਇੱਥੇ ਹੁਣ ਆਪਣੇ ਸਾਰੇ ਕੰਮ ਨਿਬੜ ਗਏ। ਇਸ ਤੋਂ ਬਾਅਦ ਮੈਂ ਆਟਾ ਗੁੰਨ ਕੇ ਰੋਟੀ ਲੱਗ ਜੂੰਗੀ। ਰੋਟੀ ਆਪਾਂ ਗੈਸ 'ਤੇ ਪਕਾਉਣੀ ਆ। ਅਤੇ ਬਸ ਫਿਰ ਹੁਣ ਆਪਾਂ ਵੀਡੀਓ ਦੇ ਐਂਡ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye, tata.